ਮੈਂ ਫੀਮੇਲ, ਛੋਟੀ ਜਿਹੀ ਗੱਲ ਤੇ ਹਾਂ, ਉਹ ਵਾਲਾ ਜਿਹੜਾ ਹੋ ਗਿਆ ਨਾ, ਫਿਰ ਤੁਸੀਂ ਸਿੱਧਾ ਕਹਿੰਦੇ ਹੋ ਕਿ ਅਸੀਂ ਜਦੋਂ ਰਿਸ਼ਤੇ ਦੀ ਗੱਲ ਹੁੰਦੀ ਹੈ ਕਿ ਵੀ ਨਾਲ ਰਹਿ ਕੇ ਦੇਖਾਂਗੇ, ਪਸੰਦ ਆਊਗਾ ਤਾਂ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਫਿਰ ਤੁਸੀਂ ਇਹ ਨਹੀਂ ਸੋਚਦੇ ਫਿਰ ਤੁਹਾਡੇ ਨਾਲ ਕਰੂ ਕੌਣ?
ਤੇ ਦੂਜੇ ਪਾਸੇ ਹੁਣ ਇਹ ਟ੍ਰੈਂਡ ਆ ਗਿਆ ਵੀ ਹੁਣ ਅਸੀਂ ਦੇਖਦੇ ਹਾਂ ਵੀ ਕੁੜੀ ਮੁੱਕਰ ਗਈ, ਅਸੀਂ ਪੈਸੇ ਲਾ ਕੇ ਤੋਰਿਆ ਸੀ। ਤੇ ਇੱਕ ਫਿਰ ਇਹ ਵੀ ਕਹਿੰਦੇ ਨੇ ਵੀ ਇਹ ਤਾਂ ਇੱਕ ਤਰੀਕੇ ਦਾ ਇੱਕ ਬਦਲਾਅ ਹੋ ਰਿਹਾ ਆ, ਤੁਹਾਡਾ ਇਸ ਤੇ ਕੀ ਪਰਸਪੈਕਟਿਵ ਹੈ?
ਕਿਸੇ ਮੇਲ ਨੇ ਤੁਹਾਨੂੰ ਕਹਿ ਦਿੱਤਾ, ਤੁਸੀਂ ਉੱਥੇ ਵੀ ਉਹੀ ਵੂਮਨ ਕਾਰਡ ਖੇਲਣ ਲੱਗ ਜਾਂਦੇ ਹੋ, ਕਿਉਂਕਿ ਮੈਂ ਫੀਮੇਲ ਹਾਂ, ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਕਹਿ ਸਕਦੇ ਹੋ? ਥੱਪੜ ਮਾਰ ਦਿੰਦੀ ਹਾਂ ਠਾ ਮੇਲ ਦੇ। ਕਿ ਵੀ ਮੁੰਡਾ ਆਇਆ, ਵਿਆਹ ਕਰਵਾ ਕੇ ਚਲਾ ਗਿਆ, ਵਾਪਸ ਨਹੀਂ ਆਇਆ।
ਅੱਛਾ, ਕਈ ਕੇਸ ਇਦਾਂ ਦੇ ਆ ਵੀ ਜਿਹੜੇ ਤਾਂ ਨਹੀਂ ਆਪਣੀਆਂ ਵਾਈਫਸ ਨੂੰ ਲੈ ਕੇ ਗਏ ਵੀ ਉੱਧਰ ਹੋਰ ਵਿਆਹ ਕਰਾਇਆ ਹੋਇਆ ਸੀ, ਉੱਧਰ ਫੈਮਿਲੀ ਆ।
ਤੇ ਹੁਣ ਉਲਟਾ ਹੋ ਗਿਆ। ਤੇ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਮੌਤ ਤੱਕ ਪਹੁੰਚਾਉਣ ਵਾਲੇ ਕੌਣ ਹੁੰਦੇ ਹੋ? ਤੁਹਾਨੂੰ ਨਹੀਂ ਅਧਿਕਾਰ। ਪਹਿਲਾਂ ਥੋੜ੍ਹਾ ਜਿਹਾ ਇਹ ਹੁੰਦਾ ਸੀਗਾ ਕਿ ਬਈ ਲੜਕੇ ਤੇ ਲੜਕੀ 'ਚ ਥੋੜ੍ਹਾ ਜਿਹਾ ਫਰਕ ਕੀਤਾ ਜਾਂਦਾ ਸੀਗਾ, ਥੋੜ੍ਹਾ ਜਿਹਾ ਬਹੁਤ, ਮਤਲਬ 100% ਤਾਂ ਉਦੋਂ ਵੀ ਨਹੀਂ ਸੀ। ਵਧੀਆ ਹੋ ਗਿਆ ਕਿ ਉਹ ਹੁਣ ਬਰਾਬਰ ਹੋ ਗਏ, ਤੇ ਫਿਰ ਬਰਾਬਰ ਰਹੋ ਨਾ। ਹਾਂ, ਲੇਕਿਨ ਮੈਨੂੰ ਇਹ ਲੱਗਾ ਆ ਕਿ ਬਈ ਉਹ ਜਿਹੜਾ ਚੇਂਜ ਆਇਆ ਆ ਨਾ, ਉਹ ਪੋਜ਼ੀਟਿਵ ਹੋਣਾ ਚਾਹੀਦਾ ਸੀਗਾ ਤਾਂ ਕਿ ਸਾਰੇ ਖੁਸ਼ ਹੁੰਦੇ, ਉਹ ਨੈਗੇਟਿਵ ਹੋ ਗਿਆ।
ਅੱਛਾ, ਟੀਜ਼ਰ ਦੇ ਐਂਡ ਤੇ ਨਾ ਇੱਕ ਡਾਇਲੌਗ ਆਉਂਦਾ ਹੈ ਜੋ ਕਿ ਕਾਫੀ ਜ਼ਿਆਦਾ ਰਿਲੇਟੇਬਲ ਆ ਵੀ ਯੁੱਗ ਪਲਟਿਆ ਗਿਆ ਹਨਾ, ਸਦੀ ਪਲਟ ਗਈ, ਵੀ ਜਿਹੜੀਆਂ ਕੁੜੀਆਂ ਪਹਿਲਾਂ ਦਾਜ ਦੀ ਬਲੀ ਚੜ੍ਹਦੀਆਂ ਸੀ ਉਹਨਾਂ ਕਰਕੇ ਹੁਣ ਮੁੰਡੇ ਕਹਿ ਲਈਏ ਵੀ ਬਲੀ ਚੜ੍ਹਨ ਲੱਗ ਗਏ ਹਨਾ।
ਜਿਹੜੀਆਂ ਕੁੜੀਆਂ ਕਦੇ ਦਾਜ ਪਿੱਛੇ ਸਾੜੀਆਂ ਜਾਂਦੀਆਂ ਸੀ, ਅੱਜ ਕੱਲ੍ਹ ਉਹ ਮੁੰਡਿਆਂ ਦੀ ਮੌਤ ਦੀਆਂ ਜ਼ਿੰਮੇਵਾਰ ਬਣ ਰਹੀਆਂ।
ਕਿਤੇ ਨਾ ਕਿਤੇ ਅਸੀਂ ਪਹਿਲਾਂ 2000s 'ਚ ਜਾਂ 90s 'ਚ ਇਹ ਵੀ ਸੁਣਿਆ ਸੀਗਾ ਵੀ ਜਿਹੜੇ ਮੁੰਡੇ ਚਲ ਜਾਂਦੇ ਨੇ ਬਾਹਰ, ਕਈ ਵਾਰ ਉਹ ਨਹੀਂ ਆਉਂਦੇ ਹੈਗੇ ਵਾਪਸ, ਤੇ ਕੁੜੀਆਂ ਸਫਰ ਕਰਦੀਆਂ ਨੇ, ਇੱਥੋਂ ਵਿਆਹ ਕਰਾ ਕੇ ਚਲ ਜਾਂਦੇ ਸੀਗੇ, 15 15 20 20 ਸਾਲ ਉਹ ਇਕੱਲੀਆਂ ਰਹਿੰਦੀਆਂ ਹੁੰਦੀਆਂ ਸੀਗੀਆਂ। ਤੇ ਦੂਜੇ ਪਾਸੇ ਹੁਣ ਇਹ ਟ੍ਰੈਂਡ ਆ ਗਿਆ ਵੀ ਹੁਣ ਅਸੀਂ ਦੇਖਦੇ ਹਾਂ ਵੀ ਕੁੜੀ ਮੁੱਕਰ ਗਈ, ਅਸੀਂ ਪੈਸੇ ਲਾ ਕੇ ਤੋਰਿਆ ਸੀ। ਤੇ ਇੱਕ ਫਿਰ ਇਹ ਵੀ ਕਹਿੰਦੇ ਨੇ ਵੀ ਇਹ ਤਾਂ ਇੱਕ ਤਰੀਕੇ ਦਾ ਇੱਕ ਬਦਲਾਅ ਹੋ ਰਿਹਾ ਆ, ਤੁਹਾਡਾ ਇਸ ਤੇ ਕੀ ਪਰਸਪੈਕਟਿਵ ਆ?
ਇਹ ਜਿਹੜੀ ਤੁਸੀਂ ਗੱਲ ਕਹੀ ਨਾ ਕਿ ਕੁਝ ਸਾਲ ਪਹਿਲਾਂ ਮੈਂ ਵੀ ਇਹ ਘਟਨਾਵਾਂ ਸੁਣੀਆਂ ਹੋਈਆਂ ਕਿ ਵੀ ਮੁੰਡਾ ਆਇਆ, ਵਿਆਹ ਕਰਵਾ ਕੇ ਚਲਾ ਗਿਆ, ਵਾਪਸ ਨਹੀਂ ਆਇਆ, ਜਾਂ ਫਿਰ ਵਿੱਚ ਵਿੱਚ ਆਉਂਦਾ ਸੀ ਫਿਰ ਚਲਾ ਜਾਂਦਾ ਸੀ, ਕੁੜੀ ਨੂੰ ਨਹੀਂ ਲੈ ਕੇ ਗਿਆ, ਜਾਂ ਫਿਰ ਜਦੋਂ ਕੁੜੀ ਨੂੰ ਉੱਥੇ ਲੈ ਕੇ ਗਿਆ ਪਤਾ ਲੱਗਾ ਉਹ ਆਲਰੇਡੀ ਮੈਰਿਡ ਹੈ।
ਹਾਂ, ਅੱਛਾ, ਕਈ ਕੇਸ ਇਦਾਂ ਦੇ ਆ ਵੀ ਜਿਹੜੇ ਤਾਂ ਨਹੀਂ ਆਪਣੀਆਂ ਵਾਈਫਸ ਨੂੰ ਲੈ ਕੇ ਗਏ ਵੀ ਉੱਧਰ ਹੋਰ ਵਿਆਹ ਕਰਾਇਆ ਹੋਇਆ ਸੀ, ਉੱਧਰ ਫੈਮਿਲੀ ਆ ਉਹਨਾਂ ਦੀ।
ਉਹ ਕਈ ਵਾਰੀ ਪੱਕੇ ਹੋਣ ਵਾਸਤੇ ਜਿੱਦਾਂ ਕਰਾਉਂਦੇ ਸੀ, ਲੇਕਿਨ ਉਹ ਬਾਅਦ 'ਚ ਤਲਾਕ ਨਹੀਂ ਦਿੰਦੀਆਂ ਸੀ। ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਸੁਣੀਆਂ ਸੀ। ਤੇ ਹੁਣ ਉਲਟਾ ਹੋ ਗਿਆ।
ਅਤੇ ਉਹੀ ਜਿਹੜੀ ਨਾ ਜੇ ਇੱਕ ਤਰ੍ਹਾਂ ਮਤਲਬ ਲੜਕੀਆਂ ਨੂੰ ਲੱਗਦਾ ਕਿ ਪਹਿਲਾਂ ਇੱਦਾਂ ਹੁੰਦਾ ਸੀ ਤਾਂ ਉਹ ਹੁਣ ਉਲਟਾ ਹੋਣ ਲੱਗ ਗਿਆ। ਇਹ ਜਿਹੜੀ ਬਦਲੇ ਦੀ ਭਾਵਨਾ ਹੋ ਗਈ ਨਾ, ਇਹ ਗਲਤ ਹੈ। ਹੁਣ ਜਿਹਨੂੰ ਤੁਸੀਂ ਚੀਟ ਕਰ ਰਹੇ ਹੋ, ਉਹਨੇ ਤਾਂ ਨਹੀਂ ਕਿਸੇ ਨਾਲ ਇੱਦਾਂ ਕੀਤਾ ਸੀ। ਇੱਦਾਂ ਤੁਸੀਂ ਕਿੱਦਾਂ ਉਹ ਰਿਵੈਂਜ ਵਾਲੀ ਫੀਲਿੰਗ ਰੱਖ ਸਕਦੇ ਹੋ ਕਿ ਬਈ ਕਿਉਂਕਿ ਪਹਿਲਾਂ ਮੁੰਡਿਆਂ ਨੇ ਐਂ ਕੀਤਾ? ਜਿਨ੍ਹਾਂ ਨੇ ਕੀਤਾ ਉਹਨਾਂ ਨੇ ਕੀਤਾ ਨਾ, ਉਹ ਆਪਣੇ ਇੱਕ ਇੰਡੀਵਿਜੂਅਲ ਉਹ ਸੀਗੇ ਚੀਟਰ, ਹੈ ਨਾ, ਉਹ ਉਹਨਾਂ ਦਾ ਕਰਮਾ ਆ।
ਉਹ ਉਹਨਾਂ ਦਾ ਕਰਮ ਆਇਆ। ਹਾਂਜੀ,
ਅਤੇ ਤੁਸੀਂ ਇਸ ਤਰ੍ਹਾਂ ਕਿਸੇ ਨੂੰ ਮੌਤ ਤੱਕ ਪਹੁੰਚਾਉਣ ਵਾਲੇ ਕੌਣ ਹੁੰਦੇ ਹੋ? ਤੁਹਾਨੂੰ ਨਹੀਂ ਅਧਿਕਾਰ, ਹੈ ਨਾ? ਅਤੇ ਤੁਸੀਂ, ਮੈਨੂੰ ਇਹ ਲੱਗਦਾ ਕਿ ਵੀ ਆਪਣੇ ਕਰੈਕਟਰ ਨੂੰ ਨਾ ਛੱਡੋ। ਠੀਕ ਹੈ, ਪਹਿਲਾਂ ਥੋੜ੍ਹਾ ਜਿਹਾ ਇਹ ਹੁੰਦਾ ਸੀਗਾ ਕਿ ਬਈ ਲੜਕੇ ਅਤੇ ਲੜਕੀ 'ਚ ਥੋੜ੍ਹਾ ਜਿਹਾ ਫਰਕ ਕੀਤਾ ਜਾਂਦਾ ਸੀਗਾ, ਥੋੜ੍ਹਾ ਜਾਂ ਬਹੁਤ, ਮਤਲਬ 100% ਤਾਂ ਉਦੋਂ ਵੀ ਨਹੀਂ ਸੀ।
Family to family depend ਸੀਗਾ।
family to family, ਸਾਡੇ 'ਚ ਤਾਂ ਕਦੀ ਕਿਸੇ ਨੇ ਭੇਦਭਾਵ ਨਹੀਂ ਕੀਤਾ, ਫੈਮਿਲੀ ਟੂ ਫੈਮਿਲੀ ਡਿਪੈਂਡ ਕਰਦਾ ਸੀ।
ਹਾਂਜੀ ਹਾਂਜੀ,
ਚਲੋ ਅਸੀਂ ਮੰਨ ਲਿਆ ਕਿ ਹੁੰਦਾ ਸੀ, ਹੈ ਨਾ, ਹੁੰਦਾ ਵੀ ਸੀ। ਵਧੀਆ ਹੋ ਗਿਆ ਕਿ ਉਹ ਹੁਣ ਬਰਾਬਰ ਹੋ ਗਏ, ਅਤੇ ਫਿਰ ਬਰਾਬਰ ਰਹੋ ਨਾ। ਲੱਤ ਉੱਤੋਂ ਦੀ ਰੱਖਣ ਦੀ ਜਿਹੜੀ ਚਾਹਤ ਹੈ ਨਾ, ਚੌਧਰ, ਇਹ ਸਭ ਤੋਂ ਖਤਰਨਾਕ ਚੀਜ਼ ਹੈ, ਹੈ ਨਾ? ਕਿ ਵੀ ਮੈਂ ਹੁਣ ਮਤਲਬ ਕਿਉਂਕਿ ਹੁਣ ਸਦੀ ਪਲਟ ਗਈ ਹੈ, ਕਿਉਂਕਿ ਹੁਣ ਅਸੀਂ ਮਾਡਰਨ ਹੋ ਗਏ ਹਾਂ, ਇਸ ਲਈ ਅਸੀਂ ਹੁਣ ਮੁੰਡੇ ਨੂੰ ਆਪਣੀ ਜੁੱਤੀ ਥੱਲੇ ਰੱਖਣਾ।
ਤੁਹਾਨੂੰ ਲੱਗਦਾ ਫਿਰ ਫੈਮਿਨਿਜ਼ਮ ਦੀ ਪਰਿਭਾਸ਼ਾ ਬਦਲ ਦਿੱਤੀ ਗਈ ਹੈ?
ਫੈਮਿਨਿਜ਼ਮ ਮੈਨੂੰ ਤਾਂ ਸੱਚੀ ਅੱਜ ਤੱਕ ਪਤਾ ਨਹੀਂ ਫੈਮਿਨਿਜ਼ਮ ਹੁੰਦਾ ਕੀ ਹੈ। ਲੇਕਿਨ ਮੈਨੂੰ ਇਹ ਲੱਗਾ ਆ ਕਿ ਬਈ ਉਹ ਜਿਹੜਾ ਚੇਂਜ ਆਇਆ ਆ ਨਾ, ਉਹ ਪੋਜ਼ੀਟਿਵ ਹੋਣਾ ਚਾਹੀਦਾ ਸੀਗਾ ਤਾਂ ਕਿ ਸਾਰੇ ਖੁਸ਼ ਹੁੰਦੇ, ਉਹ ਨੈਗੇਟਿਵ ਹੋ ਗਿਆ। ਹੁਣ ਅਸੀਂ ਨਾਅਰੇ ਲਾਉਣ ਲੱਗ ਗਏ ਹਾਂ, ਮੈਂ ਫੀਮੇਲ, ਛੋਟੀ ਜਿਹੀ ਗੱਲ 'ਤੇ ਏ ਹਾਂ, ਉਹ ਵਾਲਾ ਜਿਹੜਾ ਹੋ ਗਿਆ ਨਾ। ਤੁਸੀਂ ਰਸਤੇ 'ਚ ਐਕਸੀਡੈਂਟ ਕਰ ਦਿੰਦੇ ਹੋ, ਕਿਸੇ ਮੇਲ ਨੇ ਤੁਹਾਨੂੰ ਕਹਿ ਦਿੱਤਾ, ਤੁਸੀਂ ਉੱਥੇ ਵੀ ਉਹੀ ਵੂਮੈਨ ਕਾਰਡ ਖੇਲਣ ਲੱਗ ਜਾਂਦੇ ਹੋ, ਕਿਉਂਕਿ ਮੈਂ ਫੀਮੇਲ ਹਾਂ, ਕਿਉਂਕਿ ਮੈਂ ਮਤਲਬ ਮੈਂ ਲੜਕੀ ਹਾਂ, ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਕਹਿ ਸਕਦੇ ਹੋ? ਥੱਪੜ ਮਾਰ ਦਿੰਦੀ ਹਾਂ ਠਾਹ ਮੇਲ ਦੇ, ਹੈ ਨਾ?
ਹਾਂਜੀ,
ਸ਼ਰਮ ਆਉਣੀ ਚਾਹੀਦੀ ਹੈ, ਇਸ ਤਰ੍ਹਾਂ ਨਹੀਂ ਹੁੰਦਾ। ਜੋ ਸਹੀ ਹੈ ਉਹ ਸਹੀ ਹੈ, ਜੋ ਗਲਤ ਹੈ ਉਹ ਗਲਤ ਹੈ। ਗਲਤ ਮੇਲ ਵੀ ਹੋ ਸਕਦਾ ਹੈ, ਗਲਤ ਫੀਮੇਲ ਵੀ ਹੋ ਸਕਦੀ ਹੈ, ਹੈ ਨਾ? ਇਹ ਵਾਈਸ ਵਰਸਾ ਹੈ। ਅਤੇ ਇਹ ਜਿਹੜਾ ਝੰਡੇ ਚੁੱਕਣ ਵਾਲੀ ਗੱਲ ਹੈ, ਇਹ ਮੈਨੂੰ ਲੱਗਦਾ ਇਹ ਖਰਾਬ ਹੋ ਗਈ ਹੈ। ਇਹਦੇ ਨਾਲ ਹੁਣ ਰਿਸ਼ਤੇ ਨਹੀਂ ਨਿਭ ਰਹੇ, ਨਾ ਨਿਭਣੇ ਆ। ਤੁਸੀਂ ਸੁਣੀਆਂ ਹੋਣੀਆਂ ਹੁਣ ਘਟਨਾਵਾਂ ਕਿ ਬਈ ਹਨੀਮੂਨ 'ਤੇ ਗਏ ਸੀ, ਮੁੜ ਮੁੜ ਕੇ ਆਏ, ਤਲਾਕ ਲੈ ਲਿਆ।
ਹਾਂ, ਇੱਕ ਰਾਤ ਤੋਂ ਬਾਅਦ ਤਲਾਕ ਹੋ ਜਾਂਦਾ।
ਇੱਕ ਰਾਤ ਤੋਂ ਬਾਅਦ ਤਲਾਕ ਲੈ ਲਿਆ। ਫਿਰ ਤੁਸੀਂ ਸਿੱਧਾ ਕਹਿੰਦੇ ਹੋ ਕਿ ਅਸੀਂ ਜਦੋਂ ਰਿਸ਼ਤੇ ਦੀ ਗੱਲ ਹੁੰਦੀ ਹੈ ਕਿ ਵੀ ਨਾਲ ਰਹਿ ਕੇ ਦੇਖਾਂਗੇ, ਪਸੰਦ ਆਊਗਾ ਤਾਂ ਕਰਾਂਗੇ, ਨਹੀਂ ਤਾਂ ਨਹੀਂ ਕਰਾਂਗੇ। ਫਿਰ ਤੁਸੀਂ ਇਹ ਨਹੀਂ ਸੋਚਦੇ ਫਿਰ ਤੁਹਾਡੇ ਨਾਲ ਕਰੂ ਕੌਣ? ਜਿਹਨਾਂ ਤੁਸੀਂ 6 ਮਹੀਨੇ ਰਹਿ ਲਿਆ, ਫਿਰ ਹੋਰ ਤੁਹਾਡੇ ਨਾਲ ਕੌਣ ਕਰੂ? ਇਹ ਨਹੀਂ ਸੋਚਦੇ, ਹੈ ਨਾ? ਤੁਸੀਂ ਹੋ ਸਕਦਾ ਮੈਨੂੰ ਗਾਲਾਂ ਕੱਢੋਗੇ ਇਹ ਗੱਲਾਂ ਸੁਣ ਕੇ। ਮੈਂ ਕਹਿੰਦੀ ਹਾਂ ਜਾਣੋ, ਜਿਹਦੇ ਨਾਲ ਤੁਸੀਂ ਵਿਆਹ ਕਰਨਾ ਉਹਨੂੰ ਜਾਣੋ, ਚੰਗੀ ਤਰ੍ਹਾਂ ਜਾਣੋ, ਲੇਕਿਨ ਉਹਦੇ ਨਾਲ ਰਹਿਣ ਦੀ ਕੀ ਲੋੜ ਹੈ? ਤੁਸੀਂ ਜਾਣੋ, ਗੱਲਬਾਤ ਕਰੋ, ਘੁੰਮੋ ਫਿਰੋ, ਨੋ ਪ੍ਰੋਬਲਮ। ਤੁਹਾਨੂੰ ਅਧਿਕਾਰ ਹੈ, ਤੁਸੀਂ ਉਹਦੇ ਨਾਲ ਜ਼ਿੰਦਗੀ ਗੁਜ਼ਾਰਨੀ ਹੈ, ਤੁਸੀਂ ਉਹਨੂੰ ਜਾਣ ਸਕਦੇ ਹੋ, ਹੈ ਨਾ? ਸਵਾਲ ਵੀ ਪੁੱਛ ਸਕਦੇ ਹੋ ਆਪਣੇ ਲੈਵਲ 'ਤੇ।
ਲੇਕਿਨ ਇਹ ਜੋ ਸੋਚ ਹੋ ਗਈ ਹੈ, ਪਹਿਲਾਂ ਨਾਲ ਰਹਿ ਕੇ ਦੇਖਾਂਗੇ, ਉਸ ਤੋਂ ਬਾਅਦ ਦੇਖਾਂਗੇ ਸਾਡੀ ਨਿਭਦੀ ਹੈ ਕਿ ਨਹੀਂ ਨਿਭਦੀ, ਹੈ ਨਾ? ਅਤੇ ਫਿਰ ਇੱਦਾਂ ਤਾਂ ਫਿਰ ਮੈਨੂੰ ਲੱਗਦਾ ਕੋਈ ਰਿਸ਼ਤਾ ਵੀ ਨਹੀਂ ਚੱਲੂਗਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।